ਇਹ ਬੈਠੀ ਹੈ ਜੀ ਆਪਣੀ ਹਰਗੁਣ। ਹਰਗੁਣ ਨੇ ਕੀ ਕੀਤਾ, ਨੌਰੇ ਦੇ ਵਿੱਚ ਜਾ ਕੇ ਨਾ, ਇੱਥੇ ਘਰੋਂ ਤਾਂ ਇਹਨੂੰ ਵੀ ਗਾਲਾਂ ਪੈਣਗੀਆਂ ਗੁਰਬਾਜ ਨੂੰ ਵੀ। ਤੇ ਆਹ ਇੱਕ ਤਾਂ ਪਹਿਲਾਂ ਲਿਖਿਆ ਪਿਆ, ਵੇਖੀ ਜਾ ਪਰ ਛੇੜੀਂ ਨਾ। ਪਿੱਛੇ ਕੀ ਲਿਖਿਆ ਹੋਇਆ ਓਏ? ਪੱਕੇ ਢੀਠ, ਪੱਕੇ ਢੀਠ। ਇਹ ਹੁਣ ਤੂੰ ਮੈਨੂੰ ਐਂ ਦਿਖਾਓ ਵੀ ਇਹ ਬੱਚੇ ਦੇਖ ਲਓ, ਇੱਥੇ ਦਾਲ ਪਾਣੀ ਬਣਾਉਣ ਦਾ ਕਹਿਣ ਲੱਗ ਰਹੇ। ਕੀ ਬਣਾਈ ਜਾਂਦੇ ਹਰਗੁਣ?
ਆਲੂ ਤੇ ਗੰਡੇ।
ਆਲੂ ਗੰਡੇ ਕੀ ਕਰੇਂਗੀ ਇਹਦਾ ਫਿਰ?
ਖੇਡੂੰਗਾ।
ਹੈਂ?
ਖੇਡੂੰਗਾ।
ਐਂ ਖੇਡਦੇ ਹੁੰਦੇ ਨੇ?
ਹਾਂ।
ਲੈ ਕਹਿੰਦੇ ਵੀ ਘਰੋਂ ਚੋਰੀਓਂ ਲਿਆਂਦੇ ਆਲੂ।
ਹੋਰ ਖੇਡਾਂ ਮਿਲਦੀਆਂ ਨਹੀਂ ਆਈ।
ਤੇ ਇਹਨੂੰ ਕਹਿੰਦੇ ਹੋਰ ਕੋਈ ਖੇਡਾਂ ਮਿਲਦੀਆਂ ਨਹੀਂ। ਇਹ ਚੋਰੀਓਂ ਜਾ ਕੇ ਨੌਰੇ ਦੇ ਵਿੱਚ ਲਿਆ ਕੇ ਇੱਥੇ ਮੱਝਾਂ ਵਾਲੇ ਨੌਰੇ ਦੇ ਵਿੱਚ ਬੈਠੇ ਆ। ਤੇ ਇੱਥੇ ਹੁਣ ਚੋਰੀਓਂ ਕੀ ਕੀਤਾ, ਕਰਦ ਲਿਆਂਦੀ, ਗੰਡੇ ਲਿਆਂਦੇ ਤੇ ਆਲੂ ਲਿਆਂਦੇ ਤੇ ਇਹ ਖੇਡਣਾ ਇੱਥੇ ਇਹਨਾਂ ਨੇ। ਤੇ ਹੋ ਆਪਣਾ ਬੰਦਾ ਘਰੇ, ਉਹਨੂੰ ਥੋੜ੍ਹਾ ਜਿਹਾ ਕਹਿੰਦੇ ਨੇ ਵੀ ਤੂੰ ਐਦਾਂ ਨਾ ਕਰ, ਐਦਾਂ ਨਾ ਕਰ, ਉਹ ਦੁਬਾਰੇ ਫੇਰ ਚੌੜ ਕਰਨ ਲੱਗ ਗਿਆ। ਅੱਜ ਛੁੱਟੀ, ਅੱਜ ਛੁੱਟੀ ਕਾਹਦੀ ਆ ਤੁਹਾਨੂੰ ਓਏ?
ਅੱਜ ਕਿਸੇ ਦਾ ਬਰਥਡੇ ਆ।
ਬਰਥਡੇ ਕਾਹਦੇ ਅੱਜ?
ਪਤਾ ਨਹੀਂ।
ਬਰਥਡੇ ਦਾ ਛੁੱਟੀ ਆ, ਬਰਥਡੇ ਤੇ ਛੁੱਟੀ ਹੁੰਦੀ ਆ।
ਹਾਂ।
ਤੇ ਇਹਨਾਂ ਨੂੰ ਅੱਜ ਪਤਾ ਨਹੀਂ ਕਾਹਦੀ ਛੁੱਟੀ ਆ ਗਈ ਤੇ ਅੱਜ ਇਹਨਾਂ ਨੇ ਪੂਰੀ ਤਰ੍ਹਾਂ ਘਰੋਂ ਵੀ ਗਾਲਾਂ ਲੈਣੀਆਂ ਤੇ ਇਹਨਾਂ ਨੇ ਖਲਾਰਾ ਵੀ ਫੁੱਲ ਪਾਉਣਾ ਅੱਜ।
ਜਨਮ ਦਿਨ ਹੈ ਸ਼੍ਰੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆ? ਅੱਛਾ। ਲੈ ਜੀ, ਕਹਿੰਦੇ ਅੱਜ ਜਨਮ ਦਿਨ ਦੀ ਛੁੱਟੀ ਆ ਇਹਨਾਂ ਨੂੰ, ਪਤਾ ਨਹੀਂ, ਤੇ ਦੇਖਦੇ ਆ ਕੀ ਗੱਲਬਾਤ ਬਣਦੀ ਆ। ਤੇ ਉਹ ਵੀ ਲੱਗਿਆ ਹੋਇਆ ਤੇ ਇਹ ਵੀ ਲੱਗਿਆ। ਤੁਸੀਂ ਕਮੈਂਟ ਦੇ ਵਿੱਚ ਇਹ ਦੱਸਣਾ ਵੀ ਕਿੰਨਾ ਕਿੰਨਾ ਦੇ ਬੱਚੇ, ਕਿਉਂਕਿ ਬੱਚੇ ਤਾਂ ਸਾਰੇ ਸ਼ਰਾਰਤੀ ਹੁੰਦੇ ਨੇ, ਸਿਆਣਾ ਕੋਈ ਨਹੀਂ ਹੁੰਦਾ, ਕਿਉਂਕਿ ਇੱਥੇ ਜੇ ਆ ਕੇ ਇਹਨਾਂ ਨਾਲ ਖੇਡਣਾ ਕਰਨਾ ਹੁੰਦਾ ਤੇ ਚਾਹੀਦਾ ਵੀ ਆ ਖੇਡਣਾ ਕਰਨਾ, ਕਿਉਂਕਿ ਬਹੁਤ ਹੁਣ ਇਹਨਾਂ ਨੇ ਦੇਖੋ ਚੋਰੀਓਂ ਆਲੂ ਲਿਆਂਦੇ ਆ ਤੇ ਗੰਡੇ ਲਿਆਂਦੇ ਆ ਤੇ ਇਹ ਹੁਣ ਦੇਖੋ ਕੀ ਕਰਦੇ ਆ। ਇਹ ਕਹਿੰਦਾ ਮੈਂ ਗਾਈ ਨੂੰ ਨਵ੍ਹਾਈ ਜਾਂਦਾ। ਕੀ ਕਰੀ ਜਾਂਦਾ ਗੁਰਬਾਜ ਤੂੰ ਓਏ?
ਮੈਂ ਗਾਈ ਨੂੰ ਨਵ੍ਹਾਈ ਜਾਂਦਾ।
ਗਾਈ ਨੂੰ ਨਵ੍ਹਾਈ ਜਾਂਦਾ? ਅੱਛਾ। ਲੈ, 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 ਲੈ। ਪਾਣੀ ਨਹੀਂ ਪਾਉਂਦੇ ਹੁੰਦੇ ਪੁੱਤ, ਐ ਪਾਣੀ ਪਾਉਂਦੇ ਹੁੰਦੇ ਚਾਣ ਤੱਕ। ਇਹ ਡਰ ਜੂ। ਇੱਕ ਬੰਦਾ ਹੋਰ ਆ ਰਿਹਾ ਆਪਣਾ ਇੱਥੇ, ਇੱਕ ਬੰਦੇ, ਦੋ ਬੰਦੇ ਆ ਗਏ। ਲੈ ਵੀ ਦੋ ਬੰਦੇ ਹੋਰ ਆ ਗਏ। ਦੋ ਬੰਦੇ ਕਿਹੜੇ ਆ ਗਏ, ਇਹ ਦੇਖ ਲਓ ਤੁਸੀਂ। ਇਹ ਦੇਖੋ ਵੀ ਕਿਹੜੇ ਬੰਦੇ ਦੋ ਹੋਰ ਕਿਹੜੇ ਨੇ। ਇਹ ਦੋ ਬੰਦੇ ਹੋਰ ਆ ਗਏ, ਦੇਖਦੇ ਆ ਕਿਹੜੇ ਕਿਹੜੇ ਬੰਦੇ ਆਏ ਆ ਦੋ। ਇੱਕ ਤਾਂ ਮਨਕਿਰਤ ਆ ਗਿਆ, ਇੱਕ ਮਾਨੂ ਆ ਗਿਆ। ਲੈ ਭਾਈ, ਦੋਨੇ ਸਾਰੇ ਬੰਦੇ ਇਕੱਠੇ ਹੋ ਗਏ ਇਹਨਾਂ ਦੇ। ਲੈ, ਮਾਨੂ ਨੇ ਅੱਜ ਬੂਟ ਪਾਏ ਹੋਏ ਆ ਓਏ। ਮਾਨੂ ਅੱਜ ਬੂਟ ਪਾਈ ਬੈਠਾ ਓਏ। ਹਾਂ ਓਏ। ਨਾ ਪੁੱਤ, ਅੱਜ ਇਹ ਮੁਰਗਿਆਂ ਨੂੰ ਵੀ ਤੰਗ ਕਰਨਗੇ ਕਿਉਂਕਿ ਘਰੇ ਨੇ। ਹੈਂ? ਲੈ ਜੀ। ਤੁਸੀਂ ਵੀ ਲੈ ਦੱਸਣਾ ਹੈ ਕਮੈਂਟ ਦੇ ਵਿੱਚ ਵੀ ਕਿਹਨਾਂ ਦੇ ਬੱਚੇ ਕਿਹਨਾਂ ਦੇ ਤੰਗ ਕਰਦੇ ਨੇ, ਕਿਉਂਕਿ ਓਏ ਮਾਰਨਾ ਨਹੀਂ ਪੁੱਤ ਇਹਨਾਂ ਦੇ, ਇਹ ਕਾਹਤੋਂ ਮਾਰੀ? ਮੈਂ ਸਾਰਿਆਂ ਨੂੰ ਇੱਥੋਂ ਬਾਹਰੇ ਭੇਜੂ ਫਿਰ। ਲੈ, ਇਹ ਬੱਚੇ ਆ ਜਿਹੜੇ ਇਹ ਤੰਗ ਕਰਦੇ ਆ ਪੂਰਾ। ਲੈ, ਇਹ ਬੱਚੇ ਐਦਾਂ ਕਰਦੇ ਆ। ਮਾਨੂ ਓਏ, ਤੂੰ ਵੀ, ਤੈਨੂੰ ਛੁੱਟੀ ਕਾਹਦੀ ਆ ਓਏ?
ਸਕੂਲ ਦੀ ਹੈ।
ਸਕੂਲ ਦੀ ਆ? ਕਾਹਦੀ ਸਕੂਲ ਦੀ ਆ?
ਇਹ ਬੱਚੇ ਪੂਰੀ ਤਰ੍ਹਾਂ ਰੌਲਾ ਪਾਉਣਗੇ ਅੱਜ। ਨਵੇਂ ਨਵੇਂ ਬਲੌਗ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਦਬਾ ਦਿਓ। Aman Mansa Wala, ਆਪਾਂ ਤੁਹਾਡੇ ਲਈ ਰੋਜ਼ ਨਵੇਂ ਨਵੇਂ ਬਲੌਗ ਲੈ ਕੇ ਆਇਆ ਕਰਾਂਗੇ। ਅੱਜ ਆਹ ਦੇਖੋ। ਓਏ ਕਿਰਤ, ਅੱਜ ਛੁੱਟੀ ਕਾਹਦੀ ਆ?
ਅੱਜ ਛੁੱਟੀ ਅੱਜ।
ਪੂਰਾ ਦਿਨ ਅੱਜ ਖੇਡੋਗੇ ਤੁਸੀਂ ਮਿੱਟੀਆਂ ਨਾਲ?
ਸ਼ੁੱਕਰਵਾਰ ਦੀ।
ਅੱਛਾ, ਮਸਾਂ ਮਸਾਂ ਛੁੱਟੀ ਮਿਲਦੀ ਆ ਤੁਹਾਨੂੰ।